ਆਹ ਤੁਹਾਡੇ ਸਾਹਮਣੇ ਸਮਾਨ ਪਿਆ ਹੈ, ਵੇਖ ਲਓ ਕਿੰਨਾ ਰਾਸ਼ਨ ਇਕੱਠਾ ਕੀਤਾ ਹੈ।
ਪ੍ਰਚਾਰ ਬਹੁਤ ਕੀਤਾ ਜਾਂਦਾ ਜੀ, ਇਹ ਲੁੱਟ ਲੈਂਦੇ ਆ ਜੀ ਇਹ।
ਹਾਂ, ਬਹੁਤ ਲੋਕੀ ਕਹੀ ਜਾਂਦੇ ਛੇ ਛੇ ਸਾਲਾਂ ਦਾ ਰਾਸ਼ਨ ਇਕੱਠਾ ਕੀਤਾ ਹੈ, ਤੇ ਇੱਥੇ ਅਸੀਂ ਆਨੇ ਛੇ ਮਹੀਨਿਆਂ ਦਾ ਨਹੀਂ ਸਾਡੇ ਕੋਲ ਹੈਗਾ।
ਹਾਂ।
ਹਾਂ ਹਾਂ, ਛੱਤ ਵੀ ਗਈ, ਖਾਣ ਨੂੰ ਵੀ ਹੈ ਨਹੀਂਗਾ।
ਹੂੰ ਛੱਤ ਵੀ ਗਈ, ਖਾਣ ਨੂੰ ਵੀ ਹੈ ਨਹੀਂ।
ਹਾਂ, ਵੇਖ ਲਓ ਤੁਹਾਡੇ ਸਾਹਮਣੇ, ਅਸੀਂ ਤਾਂ ਕਿਹਾ ਜੋ ਮਰਜ਼ੀ।
ਹੂੰ ਮੰਗਣ ਨੂੰ ਮੰਗਣ ਨੂੰ ਦਿਲ ਕਰਦਾ ਕਿਸੇ ਤੋਂ?
ਨਹੀਂ ਵੀਰੇ, ਨਹੀਂ ਹੱਥ ਫੈਲਾਇਆ ਜਾਂਦਾ ਕਿਸੇ ਅੱਗੇ।
ਹਾਂ।
ਆਖੀਦਾ ਵੀ ਆਪਣਾ ਆਪਦਾ ਹੀ ਦੇਵੇ ਤੇ ਉਹ ਖਾਵੇ, ਪਰ ਆ ਜਿਹੜੇ ਹਾਲਾਤ ਬਣਾ ਤੇ ਨਾ, ਤੇ ਸਾਨੂੰ ਐ ਹੱਥ ਕਰਕੇ ਮੰਗਣਾ ਪੈਂਦਾ ਹੈ ਵੀ ਦਿਓ ਸਾਨੂੰ, ਅਸੀਂ ਖਾਣ ਨੂੰ, ਛੋਟੇ ਛੋਟੇ ਬੱਚੇ ਤੁਰੇ ਫਿਰਦੇ, ਖਾਣ ਨੂੰ ਹੈ ਨਹੀਂ ਕੁਛ ਵੀ, ਤੇ ਫਿਰ ਹੋਰ ਕੀ ਕਰੀਏ, ਮੰਗੀਏ, ਹੋਰ ਕੀ ਕਰੀਦਾ ਅਸੀਂ।
ਹੂੰ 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 ਹੂੰ
ਪਰ ਇਹ ਜਿਹੜੇ ਹੈਗੇ ਨਾ ਦਾਨੀ ਕੋਈ ਵੀ ਆਉਂਦੇ ਨੇ, ਉਹ ਮੰਨ ਲੈ ਵੇਖ ਤੇ ਚਲੋ ਦੇਣ ਦਾਨ ਕਰਨੇ।
ਮਤਲਬ
ਤੂੰ ਜਿਹੜੀ ਵੀ ਕੋਈ ਟਰਾਲੀ ਆਂਦੀ ਹੈ ਸਾਡੇ, ਤੂੜੀ ਵੇਖ ਲਓ, ਜੋ ਮਰਜ਼ੀ ਵੇਖ ਲਓ, ਕਿੰਨਾ ਕੋਈ ਅਸੀਂ ਰਾਸ਼ਨ ਇਕੱਠਾ ਕੀਤਾ ਹੈ। ਤੂੜੀ ਨਹੀਂ ਇਕੱਠੀ ਕੀਤੀ ਵੀ ਤੂੜੀ ਵੀ ਹੁੰਦਾ ਹੈ, ਕਿਸੇ ਕੋਲ ਪੰਡ ਤੂੜੀ ਦੀ ਲੈਣੇ, ਅਸੀਂ ਕਹਿੰਦੇ ਕੋਈ ਹੋਰ ਆ ਜਾਊਗਾ ਫਿਰ ਸਾਨੂੰ ਵੰਡੇ ਵੰਡੇ ਉਦੋਂ ਸਾਨੂੰ।
ਹੂੰ
ਦੂਜੇ ਦਿਨ ਫਿਰ ਪੰਡ ਲੈ ਲਈ ਤਾਂ ਤੂੜੀ ਦੀ।
ਹੂੰ
ਦੋ ਤਿੰਨ ਡੰਗਰ ਹੈਗੇ ਨੇ ਤੇ ਆ ਤੁਹਾਡੇ ਸਾਹਮਣੇ ਹੀ ਹੈ ਜੋ ਕੁਛ ਹੈਗਾ ਹੈ। ਕਹਿਣ ਦੀ ਗੱਲਾਂ ਲੋਕਾਂ ਦੇ ਕਹੀ ਜਾਣ ਜਿੰਨੇ ਮਰਜ਼ੀ।
ਜੋ ਮਰਜ਼ੀ ਕਹੀ ਜਾਣ, ਪਰ ਅਸਲ ਹਾਲਾਤ ਬਹੁਤ ਮਾੜੇ ਨੇ।
ਹਾਂ ਹਾਂਜੀ, ਹਾਲਾਤ ਬਹੁਤ ਮਾੜੇ ਨੇ।
ਹੂੰ
ਹਾਂ, ਰਾਸ਼ਨ ਰੂਸਨ ਵਾਲੀ ਗੱਲ ਤਾਂ ਇਹ ਨਾਲ ਕੀਤੀਆਂ ਨੇ ਕਈਆਂ ਨੇ, ਜਿਹੜੇ ਮੰਨ ਲੈ ਆਗੂ ਘਰ ਬਣਦੇ ਨਾ, ਉਹ ਆਪਦੇ ਰਿਸ਼ਤੇਦਾਰਾਂ ਨੂੰ, ਹੋਰ ਭੈਣ ਭਰਾ ਜਿਨ੍ਹਾਂ ਨੂੰ ਜਾਣਦੇ ਨੇ, ਉਹਨਾਂ ਤੱਕ ਪਹੁੰਚਾਉਂਦੇ ਪਏ ਨੇ, ਪਰ ਨਹੀਂ, ਜਿਹੜੇ ਮਾੜੇ ਨੇ ਉਹਨਾਂ ਤੱਕ ਨਹੀਂ ਪਹੁੰਚਦਾ।
ਹੂੰ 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 ਨਹੀਂ।
ਆਪ ਵੇਖ ਤੇ ਪਹੁੰਚਾਵੇ ਲੋਕ ਤੇ ਸੇਵਾ ਕਰਨ, ਵੇਖ ਕੇ ਕਰਨ ਸੇਵਾ ਵੀ ਹਾਂ ਅਸੀਂ ਮੌਕੇ ਤੇ ਆਵਣ ਤੇ ਉਹਦੀ ਸੇਵਾ ਕਰਨ।
ਹੂੰ ਹਾਂ, ਵੀ ਜਿਹੜੀ ਜਮਾਂ ਵਾਲੀ ਗੱਲ ਆ ਉਹ ਕੋਈ ਹੈ ਨਹੀਂ।
ਹਾਂ, ਉਹ ਨਹੀਂ ਹੈ ਜੀ। ਮੌਕੇ ਤੇ ਆ ਦੇਣ, ਆਪਾਂ ਇਹ ਕਹਿੰਦੇ ਆ ਵੀ ਮੌਕੇ ਤੇ ਆ ਕੇ ਵੇਖਣ ਵੀ ਜਿੰਦਾ ਘਰ ਰੁੜਿਆ ਜਾਂ ਕੁਛ ਕੁ ਉਹਨੂੰ ਦੇਣ।
ਹੂੰ ਹਾਂ, ਉਹਨੂੰ ਦਿੱਤਾ।